ਪਾਸੇ ਕਾਂਗਰਸ ਅੱਜ ਲੱਡੂ ਵੰਡ ਰਹੀ ਹੈ, ਦੂਜੇ ਪਾਸੇ ਅੱਜ ਪ੍ਰਦਰਸ਼ਨ ਹੋ ਰਿਹਾ। ਸਾਡੇ ਨਾਲ HS Lucky ਸਾਹਿਬ ਨੇ, Chandigarh ਕਾਂਗਰਸ ਦੇ ਪ੍ਰੈਜ਼ੀਡੈਂਟ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਗੱਲ ਸਮਝ ਨਹੀਂ ਆਈ, ਇੱਕ ਪਾਸੇ ਤੁਸੀਂ ਲੱਡੂ ਵੰਡੀ ਜਾ ਰਹੇ ਹੋ, ਦੂਜੇ ਪਾਸੇ ਪ੍ਰਦਰਸ਼ਨ ਵੀ ਕਰ ਰਹੇ ਹੋ, ਇਹ ਕੀ ਆਪਸ 'ਚ ਕੀ ਮੇਲ ਹੈ?
ਦੇਖੋ, ਜਦ ਦੁਸ਼ਹਿਰਾ ਹੁੰਦਾ ਹੈ, ਜਿੱਥੇ ਰਾਵਣ ਦੇ ਪੁਤਲੇ ਨੂੰ ਅੱਗ ਲਾਈ ਜਾਂਦੀ ਹੈ, ਝੂਠ ਦੇ ਉੱਪਰ ਸੱਚ ਦੀ ਜਿੱਤ ਹੁੰਦੀ ਹੈ, ਨਾਲ ਦੇ ਨਾਲ ਮਠਾਈਆਂ ਵੀ ਵੰਡੀਆਂ ਜਾਂਦੀਆਂ। ਕੱਲ ਇੱਕ ਇਤਿਹਾਸਿਕ ਫੈਸਲਾ ਰਾਊਜ਼ ਐਵੀਨਿਊ ਕੋਰਟ ਨੇ ਦਿੱਤਾ ਨੈਸ਼ਨਲ ਹੈਰਲਡ ਦੇ ਮਾਮਲੇ 'ਚ। ਨੈਸ਼ਨਲ ਹੈਰਲਡ ਦਾ ਮਾਮਲਾ ਇੱਕ ਫਰਜ਼ੀ ਮਾਮਲਾ ਹੈ, ਜਿਹੜਾ ਮੋਦੀ ਸਰਕਾਰ ਨੇ ਆਪਣੇ ਜਿਹੜੇ ਟੂਲ ਹੈਗੇ ਈਡੀ ਵਰਗੇ, ਉਹਨਾਂ ਨੂੰ ਅੱਗੇ ਕਰਕੇ ਜਿਹੜੀ ਆਪੋਜੀਸ਼ਨ ਉਹਨੂੰ ਦਬਾਉਣ ਵਾਸਤੇ ਬਣਾਇਆ ਹੋਇਆ। ਕੱਲ ਉਹ ਮਾਮਲਾ ਗਿਰ ਗਿਆ ਔਰ ਕੋਰਟ ਨੇ ਸਾਫ਼ ਕਹਿ ਦਿੱਤਾ ਕਿ ਇਹ ਮਾਮਲਾ ਬਣਦਾ ਹੀ ਨਹੀਂ ਹੈ। ਔਰ ਉਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਜਸ਼ਨ ਦਾ ਮਾਹੌਲ ਹੈ। ਆ ਤੁਸੀਂ ਦੇਖ ਸਕਦੇ ਹੋ, ਸਾਡੇ ਜਿਹੜੇ ਕਾਂਗਰਸ ਦੇ ਕਾਰਜਕਰਤਾ ਉਹ ਲੱਡੂ ਵੰਡ ਰਹੇ ਨੇ ਔਰ ਇਹ ਸਾਰਿਆਂ ਨੂੰ ਲੱਡੂ ਖਵਾਓ। ਔਰ ਅਸੀਂ ਜਿਹੜਾ ਹੈ ਅੱਜ ਜਿੱਥੇ ਬੀਜੇਪੀ ਔਰ ਮੋਦੀ ਸਰਕਾਰ ਦੇ ਔਰ ਈਡੀ ਦੇ ਫਰਜ਼ੀਵਾੜੇ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕਰ ਰਹੇ ਸੀ, ਅਸੀਂ ਉਹਨਾਂ ਨੂੰ ਦਿਖਾ ਰਹੇ ਸੀ ਵੀ ਤੁਸੀਂ ਇੱਕ ਗਲਤ ਫੈਸਲਾ ਲਿਆ ਔਰ ਉਹਦਾ ਜਿਹੜਾ ਖਮਿਆਜਾ 10 ਸਾਲ ਤੱਕ ਕਾਂਗਰਸ ਪਾਰਟੀ ਨੂੰ ਭੁਗਤਣਾ ਪਿਆ, ਕੋਰਟਾਂ ਦੇ ਚੱਕਰ ਲਾਣੇ ਪਏ, ਕਾਰਜਕਰਤਾ ਨੇ ਜਾ ਜਾ ਕੇ ਸੜਕਾਂ ਤੇ ਲੜਾਈ ਲੜੀ ਔਰ ਜਦ 10 ਸਾਲ ਬਾਅਦ ਰਿਲੀਫ ਆਇਆ ਤੇ ਅੱਜ ਖੁਸ਼ੀ ਦੀ ਲਹਿਰ ਸਾਡੇ ਕਾਂਗਰਸ ਦੇ ਕਾਰਜਕਰਤਾ 'ਚ ਹੈ। ਅਸੀਂ ਉਹਨਾਂ ਨੂੰ ਚੇਤਾ ਵੀ ਰਹੇ ਹਾਂ ਔਰ ਖੁਸ਼ੀ ਵੀ ਮਨਾ ਰਹੇ ਹਾਂ। ਇਸ ਕਰਕੇ ਜਿਵੇਂ ਮੈਂ ਤੁਹਾਨੂੰ ਦੱਸਿਆ, ਦੁਸ਼ਹਿਰੇ ਦੇ ਵਿੱਚ ਹੁੰਦਾ ਹੈ, ਰਾਵਣ ਦੇ ਪੁਤਲੇ ਨੂੰ ਅੱਗ ਵੀ ਲਾਈ ਜਾਂਦੀ ਹੈ ਤੇ ਖੁਸ਼ੀ ਵੀ ਮਨਾਈ ਜਾਂਦੀ ਹੈ। ਅੱਜ ਜਿੱਥੇ ਅਸੀਂ ਇਹਨਾਂ ਨੂੰ ਭੰਡਿਆ, ਅੱਜ ਜਿੱਥੇ ਅਸੀਂ ਇਹਨਾਂ ਨੂੰ ਨਿੰਦਿਆ, ਅੱਜ ਜਿੱਥੇ ਅਸੀਂ ਇਹਨਾਂ ਨੂੰ ਸੱਚ ਦਾ ਆਈਨਾ ਦਿਖਾਇਆ, ਉੱਥੇ ਨਾਲ ਦੇ ਨਾਲ ਸਾਡਾ ਕਾਰਜਕਰਤਾ ਜਿਹੜੇ ਇੰਨੀ ਦੇਰ ਤੋਂ ਲੜਾਈ ਲੜ ਰਿਹਾ ਸੀ, ਉਹਨੇ ਵੀ ਖੁਸ਼ੀ ਮਨਾਉਣ ਦਾ ਕੰਮ ਕੀਤਾ। ਔਰ ਇਹ ਲੱਡੂ ਤੁਹਾਡੇ ਵਾਸਤੇ ਵੀ ਹੈ।
ਮੈਂ ਵਿੱਚ ਰੋਕ ਰਿਹਾ, ਜਿਹੜਾ ਈਡੀ ਦਾ ਕੇਸ ਜਿਹੜਾ ਡਿੱਗਿਆ, ਉਹ ਟੈਕਨੀਕਲ ਬੇਸ ਤੇ ਡਿੱਗਿਆ ਔਰ ਉਸ 'ਚ ਇਹ ਨਹੀਂ ਕਿਹਾ ਵੀ ਕੇਸ ਫਰਜ਼ੀ ਆ, ਉਹ ਟੈਕਨੀਕਲ ਇਸ਼ੂ ਸੀਗਾ, ਜਿਸ ਕਰਕੇ ਕੋਰਟ ਨੇ ਜਿਹੜਾ ਉਹਨਾਂ ਦੀ ਉਹ ਜਿਹੜੀ ਮਤਲਬ ਕਿ ਉਹ ਸੀਗੀ, ਉਹ ਰਿਜੈਕਟ ਹੋ ਗਿਆ।
ਕਹਿੰਦੇ ਨਾ, ਕਹਾਵਤ ਹੈ, "दिल बहलाने को गालिब ख्याल अच्छा है।" ਹੁਣ ਕੇਸ ਡਿੱਗ ਗਿਆ, ਟੈਕਨੀਕਲ ਗਰਾਊਂਡ ਤੇ ਗਿਰ ਗਿਆ, ਕਿਹੜੇ ਗਰਾਊਂਡ ਤੇ ਗਿਰ ਗਿਆ, ਕੇਸ ਤਾਂ ਬਣਦਾ ਹੀ ਨਹੀਂ ਹੈ। ਮੈਂ ਖੁਦ ਇੱਕ ਪੇਸ਼ੇ ਤੋਂ ਵਕੀਲ ਹਾਂ ਔਰ ਮਨੀ ਲਾਂਡਰਿੰਗ ਦਾ ਕੇਸ ਬਣਾਤਾ। ਜਿਸ ਕੇਸ ਦੇ ਵਿੱਚ ਨਾ ਪੈਸਾ ਗਿਆ ਨਾ ਆਇਆ, ਉੱਥੇ ਮਨੀ ਲਾਂਡਰਿੰਗ ਦਾ ਕੇਸ ਕਿੱਥੇ ਬਣ ਗਿਆ? ਉੱਥੇ
ਆਲਰੇਡੀ ਮਹੀਨਾ ਕੁ ਪਹਿਲੇ ਮਤਲਬ ਕਿ ਦਿੱਲੀ 'ਚ ਇਸੀ ਰਿਗਾਰਡਿੰਗ FIR ਦੁਬਾਰਾ ਦਰਜ ਹੋ ਗਈ ਹੈ।
ਉਹ ਇਸ ਕਰਕੇ ਹੈ ਕਿਉਂਕਿ ਏਜੰਸੀਆਂ ਉਹਨਾਂ ਦੇ ਹੱਥ 'ਚ ਹੈ। ਤੁਸੀਂ FIR ਕਰ ਲਓ, ਤੁਸੀਂ ਚਾਰਜ ਸ਼ੀਟਾਂ ਫਾਈਲ ਕਰ ਦਿਓ। ਕੱਲ ਚਾਰਜ ਸ਼ੀਟ ਤਾਂ ਫਾਈਲ ਕਰਨ ਗਈ ਸੀ। FIR ਤਾਂ ਜਿਹੜਾ ਹੈਗਾ ਇੱਕ ਪ੍ਰੀਲਿਮਿਨਰੀ ਸਟੈਪ ਹੈ, ਫਸਟ ਸਟੈਪ ਹੈ। ਉਸ ਤੋਂ ਬਾਅਦ ਤੁਸੀਂ ਜਦ ਕੋਰਟ ਵਿੱਚ ਜਾਂਦੇ ਹੋ, ਤੁਸੀਂ ਉਹਨੂੰ ਚਾਰਜ ਸ਼ੀਟ ਨੂੰ ਫਾਈਲ ਕਰਨ ਵਾਸਤੇ, ਉਹ ਇੱਕ ਬੜਾ ਬੇਸਿਕ ਸਟੈਪ ਹੈ, ਉਹਦੀ ਕੋਗਨੀਜ਼ੈਂਸ ਕੋਰਟ ਲੈ ਸਕਦਾ ਸੀਗਾ। ਅਗਰ ਕੇਸ ਦੇ ਵਿੱਚ ਦਮ ਹੁੰਦਾ ਤਾਂ ਟੈਕਨੀਕੈਲਿਟੀ ਨੂੰ ਸੈਟ ਅਸਾਈਡ ਕਰਕੇ ਕੋਰਟ ਉਹਨੂੰ ਲੈ ਸਕਦਾ ਸੀ, ਪਰ ਕੋਰਟ ਨੇ ਨਹੀਂ ਲਿੱਤਾ। ਇੱਕ ਪ੍ਰਾਈਵੇਟ ਕੰਪਲੇਂਟ ਇੱਕ ਵਿਅਕਤੀ ਕਰਦਾ ਹੈ, ਆਪਣੀ ਖੁੰਨਸ ਦੇ ਵਿੱਚ ਕਰਦਾ ਹੈ। ਸੁਬਰਾਮਨੀਅਮ ਸਵਾਮੀ ਦੇ ਬਾਰੇ ਸਾਰੇ ਦੇਸ਼ ਨੂੰ ਪਤਾ ਹੈ ਕਿ ਕਿੱਦਾਂ ਉਹ ਕੰਪਲੇਂਟਾਂ ਕਰਦੇ ਸੀ ਔਰ ਕਿੱਦਾਂ ਕਰਦੇ ਆਏ ਆ। ਬਾਅਦ 'ਚ ਹੁਣ ਬੈਕ ਟਰੈਕ ਵੀ ਕਰ ਗਏ ਔਰ ਬਹੁਤ ਕੁਝ ਹੁਣ ਮੋਦੀ ਸਰਕਾਰ ਦੇ ਬਾਰੇ ਵੀ ਬੋਲਦੇ ਨੇ। ਉਸ ਵਿਅਕਤੀ ਦੀ ਕੇਸ ਦੇ ਉੱਪਰ, ਉਸ ਦੀ ਕੰਪਲੇਂਟ ਦੇ ਉੱਪਰ ਤੁਸੀਂ ਚਾਰਜ ਸ਼ੀਟ ਫਾਈਲ ਕਰਨ ਚਾਹੁੰਦੇ ਹੋ? ਕਿਹੜਾ ਕਾਨੂੰਨ ਇਸ ਦੇਸ਼ ਦੇ ਵਿੱਚ ਤੁਸੀਂ ਲਾਗੂ ਕਰਨਾ ਚਾਹੁੰਦੇ ਹੋ? ਅਸੀਂ ਵੀ ਕਾਨੂੰਨ ਦੀ ਪੜ੍ਹਾਈ ਕੀਤੀ ਹੈ, ਅਸੀਂ ਵੀ ਵਕੀਲ ਹਾਂ, ਸਾਨੂੰ ਵੀ ਕਾਨੂੰਨ ਆਉਂਦਾ ਹੈ। ਤੁਸੀਂ ਸਿਰਫ ਤੰਗ ਕਰਨ ਦੀ ਨੀਅਤ ਦੇ ਨਾਲ ਕਿ ਇਹਨਾਂ ਨੂੰ ਖਰਾਬ ਕੀਤਾ ਜਾਏ, ਪਰੇਸ਼ਾਨ ਕੀਤਾ ਜਾਏ, ਇਸ ਵਜ੍ਹਾ ਨਾਲ ਕੇਸ ਕੀਤਾ ਸੀ।
ਚਲੋ, thank you. Congress ਅੱਜ ਅਨੋਖਾ ਪ੍ਰਦਰਸ਼ਨ ਕਰ ਰਹੀ ਹੈ। ਇੱਕ ਪਾਸੇ ਲੱਡੂ ਜਿਹੜੇ ਆ ਵੰਡੇ ਜਾ ਰਹੇ ਆ, ਦੂਜੇ ਪਾਸੇ ਪ੍ਰਦਰਸ਼ਨ ਕੀਤਾ ਜਾ ਰਿਹਾ ਔਰ ਕੇਸ ਜਿਹੜਾ ਹੈ ਨੈਸ਼ਨਲ ਹੈਰਲਡ ਵਾਲਾ, ਜਿਸ 'ਚ ਚਾਰਜ ਸ਼ੀਟ ਈਡੀ ਕੱਲ ਪੇਸ਼ ਕਰ ਰਹੀ ਸੀ, ਜਿਹੜੀ ਕਿ ਟੈਕਨੀਕਲ ਗਰਾਊਂਡ ਤੇ ਰਿਜੈਕਟ ਹੋ ਗਈ ਔਰ ਉਸ ਤੋਂ ਪਹਿਲਾਂ ਆਲਰੇਡੀ ਇੱਕ ਐਫਆਈਆਰ ਨੈਸ਼ਨਲ ਹੈਰਲਡ ਮਾਮਲੇ 'ਚ ਆਲਰੇਡੀ ਦਰਜ ਹੋ ਚੁੱਕੀ ਆ ਔਰ ਈਡੀ ਵਾਲਾ ਜਿਹੜਾ ਕੇਸ ਸੀਗਾ, ਉਹ ਇਹ ਸਮਝਿਆ ਜਾ ਰਿਹਾ ਵੀ ਇਹ ਹੁਣ ਟੈਕਨੀਕਲ ਗਰਾਊਂਡ ਤੇ ਬੰਦ ਹੋ ਗਿਆ ਔਰ ਜਿਹੜੀ ਹੁਣ ਐਫਆਈਆਰ ਨਏ ਸਿਰੇ ਤੋਂ ਦਰਜ ਹੋਈ ਆ, ਉਸ ਮਾਮਲੇ 'ਚ ਹੁਣ ਇਸ ਨੈਸ਼ਨਲ ਹੈਰਲਡ ਮਾਮਲੇ ਦੀ ਜਾਂਚ ਹੋਏਗੀ। ਹੁਣ ਦੇਖਣਾ ਇਹ ਹੈ ਕਿ ਆਉਣ ਵਾਲੇ ਸਮੇਂ ਉੱਠ ਕਿਸ ਕਰਵਟ ਬੈਠਦਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ Dainik Savera ਟੀਵੀ ਲਈ Chandigarh ਤੋਂ। ਪਾਸੇ ਕਾਂਗਰਸ ਅੱਜ ਲੱਡੂ ਵੰਡ ਰਹੀ ਹੈ, ਦੂਜੇ ਪਾਸੇ ਅੱਜ ਪ੍ਰਦਰਸ਼ਨ ਹੋ ਰਿਹਾ। ਸਾਡੇ ਨਾਲ HS Lucky ਸਾਹਿਬ ਹੈ, Chandigarh ਕਾਂਗਰਸ ਦੇ ਪ੍ਰੈਜ਼ੀਡੈਂਟ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਗੱਲ ਸਮਝ ਨਹੀਂ ਆਈ, ਇੱਕ ਪਾਸੇ ਤੁਸੀਂ ਲੱਡੂ ਵੰਡੀ ਜਾ ਰਹੇ ਹੋ, ਦੂਜੇ ਪਾਸੇ ਪ੍ਰਦਰਸ਼ਨ ਵੀ ਕਰ ਰਹੇ ਹੋ, ਇਹ ਕੀ ਆਪਸ 'ਚ ਕੀ ਮੇਲ ਹੈ?
ਦੇਖੋ, ਜਦ ਦੁਸ਼ਹਿਰਾ ਹੁੰਦਾ ਹੈ, ਜਿੱਥੇ ਰਾਵਣ ਦੇ ਪੁਤਲੇ ਨੂੰ ਅੱਗ ਲਾਈ ਜਾਂਦੀ ਹੈ, ਝੂਠ ਦੇ ਉੱਪਰ ਸੱਚ ਦੀ ਜਿੱਤ ਹੁੰਦੀ ਹੈ,
ਜੀ, ਜੀ,
ਨਾਲ ਦੇ ਨਾਲ ਮਠਾਈਆਂ ਵੀ ਵੰਡੀਆਂ ਜਾਂਦੀਆਂ।
ਜੀ।
ਕੱਲ ਇੱਕ ਇਤਿਹਾਸਿਕ ਫੈਸਲਾ ਰਾਊਜ਼ ਐਵੀਨਿਊ ਕੋਰਟ ਨੇ ਦਿੱਤਾ ਨੈਸ਼ਨਲ ਹੈਰਲਡ ਦੇ ਮਾਮਲੇ 'ਚ। ਨੈਸ਼ਨਲ ਹੈਰਲਡ ਦਾ ਮਾਮਲਾ ਇੱਕ ਫਰਜ਼ੀ ਮਾਮਲਾ ਹੈ, ਜਿਹੜਾ ਮੋਦੀ ਸਰਕਾਰ ਨੇ ਆਪਣੇ ਜਿਹੜੇ ਟੂਲ ਹੈਗੇ ਈਡੀ ਵਰਗੇ, ਉਹਨਾਂ ਨੂੰ ਅੱਗੇ ਕਰਕੇ ਜਿਹੜੀ ਆਪੋਜੀਸ਼ਨ ਉਹਨੂੰ ਦਬਾਉਣ ਵਾਸਤੇ ਬਣਾਇਆ ਹੋਇਆ। ਕੱਲ ਉਹ ਮਾਮਲਾ ਗਿਰ ਗਿਆ ਔਰ ਕੋਰਟ ਨੇ ਸਾਫ਼ ਕਹਿ ਦਿੱਤਾ ਕਿ ਇਹ ਮਾਮਲਾ ਬਣਦਾ ਹੀ ਨਹੀਂ ਹੈ। ਔਰ ਉਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਜਸ਼ਨ ਦਾ ਮਾਹੌਲ ਹੈ। ਆ ਤੁਸੀਂ ਦੇਖ ਸਕਦੇ ਹੋ, ਸਾਡੇ ਜਿਹੜੇ ਕਾਂਗਰਸ ਦੇ ਕਾਰਜਕਰਤਾ ਉਹ ਲੱਡੂ ਵੰਡ ਰਹੇ ਨੇ ਔਰ ਇਹ ਸਾਰਿਆਂ ਨੂੰ ਲੱਡੂ ਖਵਾਓ। ਔਰ ਅਸੀਂ ਜਿਹੜਾ ਹੈ ਅੱਜ ਜਿੱਥੇ ਬੀਜੇਪੀ ਔਰ ਮੋਦੀ ਸਰਕਾਰ ਦੇ ਔਰ ਈਡੀ ਦੇ ਫਰਜ਼ੀਵਾੜੇ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕਰ ਰਹੇ ਸੀ, ਅਸੀਂ ਉਹਨਾਂ ਨੂੰ ਦਿਖਾ ਰਹੇ ਸੀ ਵੀ ਤੁਸੀਂ ਇੱਕ ਗਲਤ ਫੈਸਲਾ ਲਿਆ, ਔਰ ਉਹਦਾ ਜਿਹੜਾ ਖਮਿਆਜਾ 10 ਸਾਲ ਤੱਕ ਕਾਂਗਰਸ ਪਾਰਟੀ ਨੂੰ ਭੁਗਤਣਾ ਪਿਆ, ਕੋਰਟਾਂ ਦੇ ਚੱਕਰ ਲਾਣੇ ਪਏ, ਕਾਰਜਕਰਤਾ ਨੇ ਜਾ ਜਾ ਕੇ ਸੜਕਾਂ ਤੇ ਲੜਾਈ ਲੜੀ ਔਰ ਜਦ 10 ਸਾਲ ਬਾਅਦ ਰਿਲੀਫ ਆਇਆ ਤੇ ਅੱਜ ਖੁਸ਼ੀ ਦੀ ਲਹਿਰ ਸਾਡੇ ਕਾਂਗਰਸ ਦੇ ਕਾਰਜਕਰਤਾ 'ਚ ਹੈ। ਅਸੀਂ ਉਹਨਾਂ ਨੂੰ ਚੇਤਾ ਵੀ ਰਹੇ ਹਾਂ ਔਰ ਖੁਸ਼ੀ ਵੀ ਮਨਾ ਰਹੇ ਹਾਂ। ਇਸ ਕਰਕੇ ਜਿਵੇਂ ਮੈਂ ਤੁਹਾਨੂੰ ਦੱਸਿਆ, ਦੁਸ਼ਹਿਰੇ ਦੇ ਵਿੱਚ ਹੁੰਦਾ ਹੈ, ਰਾਵਣ ਦੇ ਪੁਤਲੇ ਨੂੰ ਅੱਗ ਵੀ ਲਾਈ ਜਾਂਦੀ ਹੈ ਤੇ ਖੁਸ਼ੀ ਵੀ ਮਨਾਈ ਜਾਂਦੀ ਹੈ। ਅੱਜ ਜਿੱਥੇ ਅਸੀਂ ਇਹਨਾਂ ਨੂੰ ਭੰਡਿਆ, ਅੱਜ ਜਿੱਥੇ ਅਸੀਂ ਇਹਨਾਂ ਨੂੰ ਨਿੰਦਿਆ, ਅੱਜ ਜਿੱਥੇ ਅਸੀਂ ਇਹਨਾਂ ਨੂੰ ਸੱਚ ਦਾ ਆਈਨਾ ਦਿਖਾਇਆ, ਉੱਥੇ ਨਾਲ ਦੇ ਨਾਲ ਸਾਡਾ ਕਾਰਜਕਰਤਾ ਜਿਹੜੇ ਇੰਨੀ ਦੇਰ ਤੋਂ ਲੜਾਈ ਲੜ ਰਿਹਾ ਸੀ, ਉਹਨੇ ਵੀ ਖੁਸ਼ੀ ਮਨਾਉਣ ਦਾ ਕੰਮ ਕੀਤਾ।
ਲੱਕੀ ਜੀ, ਮੈਂ ਵਿੱਚ ਰੋਕ ਰਿਹਾ, ਜਿਹੜਾ ਈਡੀ ਦਾ ਕੇਸ ਜਿਹੜਾ ਡਿੱਗਿਆ ਉਹ ਟੈਕਨੀਕਲ ਬੇਸ ਤੇ ਡਿੱਗਿਆ ਔਰ ਉਸ 'ਚ ਇਹ ਨਹੀਂ ਕਿਹਾ ਵੀ ਕੇਸ ਫਰਜ਼ੀ ਆ, ਉਹ ਟੈਕਨੀਕਲ ਇਸ਼ੂ ਸੀਗਾ, ਜਿਸ ਕਰਕੇ ਕੋਰਟ ਨੇ ਜਿਹੜਾ ਉਹਨਾਂ ਦੀ ਉਹ ਜਿਹੜੀ ਮਤਲਬ ਕਿ ਉਹ ਸੀਗੀ ਉਹ ਰਿਜੈਕਟ ਹੋ ਗਿਆ।
ਉਹ ਇਹ ਲੱਡੂ ਤੁਹਾਡੇ ਵਾਸਤੇ ਵੀ ਹੈ। ਦੇਖੋ, ਕਹਿੰਦੇ ਨਾ ਕਹਾਵਤ ਹੈ, "दिल बहलाने को गालिब ख्याल अच्छा है।" ਹੁਣ ਕੇਸ ਡਿੱਗ ਗਿਆ, ਟੈਕਨੀਕਲ ਗਰਾਊਂਡ ਤੇ ਗਿਰ ਗਿਆ, ਕਿਹੜੇ ਗਰਾਊਂਡ ਤੇ ਗਿਰ ਗਿਆ, ਕੇਸ ਤਾਂ ਬਣਦਾ ਹੀ ਨਹੀਂ ਹੈ। ਮੈਂ ਖੁਦ ਇੱਕ ਪੇਸ਼ੇ ਤੋਂ ਵਕੀਲ ਹਾਂ ਔਰ ਮਨੀ ਲਾਉਂਡਰਿੰਗ ਦਾ ਕੇਸ ਬਣਾਤਾ। ਜਿਸ ਕੇਸ ਦੇ ਵਿੱਚ ਨਾ ਪੈਸਾ ਗਿਆ ਨਾ ਆਇਆ, ਉੱਥੇ ਮਨੀ ਲਾਉਂਡਰਿੰਗ ਦਾ ਕੇਸ ਕਿੱਥੇ ਬਣ ਗਿਆ? ਉੱਥੇ
ਆਲਰੇਡੀ ਮਹੀਨਾ ਕੁ ਪਹਿਲੇ ਮਤਲਬ ਕਿ ਦਿੱਲੀ ਚ ਇਸੀ ਰਿਗਾਰਡਿੰਗ FIR ਦੁਬਾਰਾ ਦਰਜ ਹੋ ਗਈ ਹੈ।
ਉਹ ਇਸ ਕਰਕੇ ਕਿਉਂਕਿ ਏਜੰਸੀਆਂ ਉਹਨਾਂ ਦੇ ਹੱਥ 'ਚ ਹੈ। ਤੁਸੀਂ FIR ਕਰ ਲਓ, ਤੁਸੀਂ ਚਾਰਜ ਸ਼ੀਟਾਂ ਫਾਈਲ ਕਰ ਦਿਓ। ਕੱਲ ਚਾਰਜ ਸ਼ੀਟ ਤਾਂ ਫਾਈਲ ਕਰਨ ਗਈ ਸੀ।
ਹਾਂ, ਬਿਲਕੁਲ।
FIR ਤਾਂ ਜਿਹੜਾ ਹੈਗਾ ਇੱਕ ਪ੍ਰੀਲਿਮਿਨਰੀ ਸਟੈਪ ਹੈ, ਫਸਟ ਸਟੈਪ ਹੈ। ਉਸ ਤੋਂ ਬਾਅਦ ਤੁਸੀਂ ਜਦ ਕੋਰਟ ਵਿੱਚ ਜਾਂਦੇ ਹੋ, ਤੁਸੀਂ ਉਹਨੂੰ ਚਾਰਜ ਸ਼ੀਟ ਨੂੰ ਫਾਈਲ ਕਰਨ ਵਾਸਤੇ, ਉਹ ਇੱਕ ਬੜਾ ਬੇਸਿਕ ਸਟੈਪ ਹੈ। ਉਹਦੀ ਕੋਗਨੀਜ਼ੈਂਸ ਕੋਰਟ ਲੈ ਸਕਦਾ ਸੀਗਾ। ਅਗਰ ਕੇਸ ਦੇ ਵਿੱਚ ਦਮ ਹੁੰਦਾ ਤਾਂ ਟੈਕਨੀਕੈਲਿਟੀ ਨੂੰ ਸੈੱਟ ਅਸਾਈਡ ਕਰਕੇ ਕੋਰਟ ਉਹਨੂੰ ਲੈ ਸਕਦਾ ਸੀ, ਪਰ ਕੋਰਟ ਨੇ ਨਹੀਂ ਲਿੱਤਾ। ਇੱਕ ਪ੍ਰਾਈਵੇਟ ਕੰਪਲੇਂਟ ਇੱਕ ਵਿਅਕਤੀ ਕਰਦਾ ਹੈ, ਆਪਣੀ ਖੁੰਨਸ ਦੇ ਵਿੱਚ ਕਰਦਾ ਹੈ। ਸੁਬਰਾਮਨੀਅਮ ਸਵਾਮੀ ਦੇ ਬਾਰੇ ਸਾਰੇ ਦੇਸ਼ ਨੂੰ ਪਤਾ ਹੈ ਕਿ ਕਿੱਦਾਂ ਉਹ ਕੰਪਲੇਂਟਾਂ ਕਰਦੇ ਸੀ ਔਰ ਕਿੱਦਾਂ ਕਰਦੇ ਆਏ ਆ। ਬਾਅਦ 'ਚ ਹੁਣ ਬੈਕ ਟਰੈਕ ਵੀ ਕਰ ਗਏ ਔਰ ਬਹੁਤ ਕੁਝ ਹੁਣ ਮੋਦੀ ਸਰਕਾਰ ਦੇ ਬਾਰੇ ਵੀ ਬੋਲਦੇ ਨੇ। ਉਸ ਵਿਅਕਤੀ ਦੀ ਕੇਸ ਦੇ ਉੱਪਰ, ਉਸ ਦੀ ਕੰਪਲੇਂਟ ਦੇ ਉੱਪਰ ਤੁਸੀਂ ਚਾਰਜ ਸ਼ੀਟ ਫਾਈਲ ਕਰਨ ਚਾਹੁੰਦੇ ਹੋ? ਕਿਹੜਾ ਕਾਨੂੰਨ ਇਸ ਦੇਸ਼ ਦੇ ਵਿੱਚ ਤੁਸੀਂ ਲਾਗੂ ਕਰਨਾ ਚਾਹੁੰਦੇ ਹੋ? ਅਸੀਂ ਵੀ ਕਾਨੂੰਨ ਦੀ ਪੜ੍ਹਾਈ ਕੀਤੀ ਹੈ, ਅਸੀਂ ਵੀ ਵਕੀਲ ਹਾਂ, ਸਾਨੂੰ ਵੀ ਕਾਨੂੰਨ ਆਉਂਦਾ ਹੈ। ਤੁਸੀਂ ਸਿਰਫ ਤੰਗ ਕਰਨ ਦੀ ਨੀਅਤ ਦੇ ਨਾਲ ਕਿ ਇਹਨਾਂ ਨੂੰ ਖਰਾਬ ਕੀਤਾ ਜਾਏ, ਪਰੇਸ਼ਾਨ ਕੀਤਾ ਜਾਏ, ਇਸ ਵਜ੍ਹਾ ਨਾਲ ਕੇਸ ਕੀਤਾ ਸੀ।
ਚਲੋ, thank you. Congress ਅੱਜ ਅਨੋਖਾ ਪ੍ਰਦਰਸ਼ਨ ਕਰ ਰਹੀ ਹੈ। ਇੱਕ ਪਾਸੇ ਲੱਡੂ ਜਿਹੜੇ ਆ ਵੰਡੇ ਜਾ ਰਹੇ ਆ, ਦੂਜੇ ਪਾਸੇ ਪ੍ਰਦਰਸ਼ਨ ਕੀਤਾ ਜਾ ਰਿਹਾ ਔਰ ਕੇਸ ਜਿਹੜਾ ਹੈ ਨੈਸ਼ਨਲ ਹੈਰਾਲਡ ਵਾਲਾ, ਜਿਸ 'ਚ ਚਾਰਜ ਸ਼ੀਟ ਈਡੀ ਕੱਲ ਪੇਸ਼ ਕਰ ਰਹੀ ਸੀ, ਜਿਹੜੀ ਕਿ ਟੈਕਨੀਕਲ ਗਰਾਊਂਡ ਤੇ ਰਿਜੈਕਟ ਹੋ ਗਈ ਔਰ ਉਸ ਤੋਂ ਪਹਿਲਾਂ ਆਲਰੇਡੀ ਇੱਕ FIR national Herald ਮਾਮਲੇ 'ਚ ਆਲਰੇਡੀ ਦਰਜ ਹੋ ਚੁੱਕੀ ਹੈ ਔਰ ਈਡੀ ਵਾਲਾ ਜਿਹੜਾ ਕੇਸ ਸੀਗਾ ਉਹ ਇਹ ਸਮਝਿਆ ਜਾ ਰਿਹਾ ਵੀ ਇਹ ਹੁਣ ਟੈਕਨੀਕਲ ਗਰਾਊਂਡ ਤੇ ਬੰਦ ਹੋ ਗਿਆ ਔਰ ਜਿਹੜੀ ਹੁਣ FIR ਨਏ ਸਿਰੇ ਤੋਂ ਦਰਜ ਹੋਈ ਆ, ਉਸ ਮਾਮਲੇ 'ਚ ਹੁਣ ਇਸ ਨੈਸ਼ਨਲ ਹੈਰਲਡ ਮਾਮਲੇ ਦੀ ਜਾਂਚ ਹੋਏਗੀ। ਹੁਣ ਦੇਖਣਾ ਇਹ ਹੈ ਕਿ ਆਉਣ ਵਾਲੇ ਸਮੇਂ ਊਠ ਕਿਸ ਕਰਵਟ ਬੈਠਦਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ Dainik Savera ਟੀਵੀ ਲਈ Chandigarh ਤੋਂ।